ਦੇਖ, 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 ਦੇਖ ਕਿਵੇਂ ਮੱਛਰਿਆ ਜਾਂਦਾ, ਦੇਖ, ਦੇਖ, ਦੇਖ। ਐ, ਐ, ਐ। ਪੂਰਾ ਮੱਛਰਿਆ ਪਿਆ। ਜਦੋਂ ਕੱਲ੍ਹ ਨੂੰ ਲਿਆ ਕੇ ਛੱਡਿਆ ਨਾ ਬਠਿੰਡੇ, ਇਹਦੀਆਂ ਬਾਹਾਂ ਤਾਂ ਛੱਡ ਕੇ ਇਹਦਾ ਹੱਥ ਵੀ ਨਹੀਂ ਉੱਪਰ ਹੋਣਾ ਹੈਗਾ। ਹਾਂ, ਥਾਪੀਆਂ ਥਾਪੀਆਂ ਮਾਰਦਾ ਹੁਣ। ਜਦੋਂ ਉੱਥੇ ਕਿਹਾ ਨਾ ਕਿਸੇ ਨੇ ਵੀ ਆ ਜਾ ਏਸੀ ਠੀਕ ਕਰ ਲੈ, ਜਦੋਂ ਛੱਤ ਤੇ ਆਇਆ ਮੁੜਕਾ, ਫਿਰ ਦੇਖੀਂ ਇਹਦਾ ਮੂੰਹ। ਮੈਂ ਤਾਂ ਤੁਰਿਆ ਆਉਣਾ, ਮੈਂ ਤਾਂ ਪੂਰਾ ਚਾਂਬਲਿਆ ਫਿਰਦਾ ਹੈਗਾ। ਮਿੱਠੀ ਮਿੱਠੀ ਭੂਰ ਪਈ ਜਾਂਦੀ ਹੈ ਨਾ, ਨਜ਼ਾਰੇ ਲਈ ਜਾਂਦਾ। ਹੌਲੀਡੇ ਹੋਮ ਆ ਗਿਆ ਮਿਲਟਰੀ ਦਾ ਇਹ ਕਸੌਲੀ। ਬਹੁਤ ਜਗ੍ਹਾ ਘੁੰਮਣ ਨੂੰ ਇੱਥੇ, ਬਹੁਤ ਜ਼ਿਆਦਾ ਜਗ੍ਹਾ, ਪਰ ਆਪਣੇ ਲੋਕ ਪਤਾ ਕੀ ਗੱਲ ਹੈ, ਮੱਛੀ ਦੀ ਅੱਖ 'ਚ ਜਾ ਕੇ ਰਾਜੀ ਹੈ ਵੀ ਕਸੌਲੀ ਆ ਗਏ, ਵੀ ਅੱਡੇ ਨੂੰ ਹੱਥ ਲਾਇਆ, ਮੁੜ ਚੱਲੋ, ਪਰੌਂਠੇ ਖਾਧੇ, ਚਲੋ ਮੁੜ ਚੱਲੋ, ਬਸ ਆਹ ਕੰਮ ਹੈ। ਨਜ਼ਾਰਾ ਤਾਂ ਟਰੈਕਿੰਗ ਦਾ ਆਉਂਦਾ। ਹੁਣ ਸਵੇਰ ਦੇ ਅਸੀਂ ਨੇ ਘੱਟੋ ਘੱਟ ਨਾ 10 ਕਿਲੋਮੀਟਰ ਕੱਢਤਾ ਹੋਊਗਾ, ਤੁਰੇ ਹੀ ਫਿਰਦੇ ਆ ਨਾ, ਕਦੇ ਕਿੱਧਰ ਨੂੰ ਲੰਘ ਗਏ, ਕਦੇ ਸਨਸੈਟ ਪੁਆਇੰਟ, ਕਦੇ। ਲੈ, ਲੈ, ਥਾਪੀਆਂ ਮਾਰਦਾ, ਥਾਪੀਆਂ ਮਾਰਦਾ। ਇਹ 'ਚ ਹਜੇ ਐਨਰਜੀ ਹੈਗੀ ਹੈ ਇਹ 'ਚ। ਸ਼ਾਮ ਨੂੰ ਡਿੱਗੂ ਇਹ ਕੁੱਤੇ ਦੇ ਕੰਨ ਵਾਂਗੂ, ਦੇਖੀਂ। ਫੇਰ ਪੁੱਛੂ ਵੀ ਹੁਣ ਮਾਰ ਥਾਪੀਆਂ। ਨਹੀਂ, ਬਹੁਤ ਸੋਹਣੀ ਜਗ੍ਹਾ ਘੁੰਮਣ ਵਾਲੀ ਹੈ। ਜੇ ਇਸ ਤੋਂ ਬੈਸਟ ਜਗ੍ਹਾ ਘੁੰਮਣੀ ਹੈ ਤਾਂ ਡਲਹੌਜੀ, ਉਹ ਸਾਰਿਆਂ ਤੋਂ ਬੈਸਟ ਹੈ। ਡਲਹੌਜੀ ਦਾ ਮਿਲਟਰੀ ਏਰੀਆ ਬਹੁਤ ਸ਼ਾਨਦਾਰ ਹੈ। ਹੈਗਾ ਤੇ ਇਹ ਵੀ ਸ਼ਾਨਦਾਰ ਹੈ, ਪਰ ਉਹ ਇਹ ਤੋਂ ਜ਼ਿਆਦਾ ਸ਼ਾਨਦਾਰ ਹੈ, ਖੁੱਲ੍ਹਾ ਡੁੱਲ੍ਹਾ ਹੈਗਾ। ਸੈਕੰਡ ਲੈਫਟੀਨੈਂਟ ਅਰੁਣ ਖੇਤਰਪਾਲ, 1971 ਦੀ ਜੰਗ। ਹਾਂ।
ਇਹ ਉਹੀ ਪੱਥਰ ਹੈ ਜਿੱਥੋਂ ਅੱਗ ਦੀ ਖੋਜ ਹੋਈ ਸੀਗੀ।
ਅੱਛਾ।
ਹਾਂ।
ਤਾਂਹੀਓ ਥੱਲੇ ਡਿੱਗਿਆ ਪਿਆ ਹੈਗਾ ਇਹ। ਆ ਉਹੀ ਪਹਾੜ ਜਿੱਥੇ ਅੱਗ ਲੱਗੀ, ਧੂੰਆਂ ਨਿਕਲੀ ਜਾਂਦਾ।
ਹਾਂ, ਹੁਣ ਤਾਂ ਬੁਝਾਤੀ।
ਹੈਂ?
ਤਿੰਨ ਫਾਇਰ ਬ੍ਰਿਗੇਡਾਂ ਮੰਗਾਈਆਂ ਸੀ, ਉਹ ਵੀ।
ਨਾ, ਧੂੰਆਂ ਨਿਕਲੀ ਜਾਂਦਾ ਜੀ।
ਨਾ, ਧੂੰਆਂ ਕੀ ਕਰਦੇ ਯਾਰ। ਅੱਗ ਬੜੀ ਮੇਜਰ ਫਾਇਰ ਸੀ।
ਠੀਕ ਹੈ।
ਬਹੁਤ ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਆਪਾਂ ਪਹਿਲਾਂ ਇੱਥੇ ਆਏ ਸੀ ਨਾ, ਪਹਿਲਾਂ ਵੀ।
ਹਾਂ ਜੀ।
ਆਏ ਸੀ। ਇਹੀ ਹੈ ਸਨਸੈਟ ਪੁਆਇੰਟ, ਇਹੀ ਹੈ।
ਆਪਾਂ ਸੁਸਾਈਡ ਪੁਆਇੰਟ ਕਹਿੰਦੇ ਹਾਂ ਇਹਨੂੰ।
ਸਨਸੈਟ ਹੈ। ਆਪਾਂ ਇੱਥੇ ਆਏ ਹਾਂ।
ਯਾਰ, ਐਡੀਆਂ ਤਾਂ ਚੀਜ਼ਾਂ ਨੇ, ਤੁਸੀਂ ਦੋ ਚੀਜ਼ਾਂ ਘੁੰਮ ਕੇ ਜਾ ਰਹੇ ਹੋ।
ਇੱਕ ਸਾਰੇ ਇੱਥੇ ਆ ਕੇ ਫਿਰ ਵਾਪਸ ਜਾ ਰਹੇ।
ਸਾਈਡ ਹੋ, ਇੱਥੇ ਦੇਖੋ।